ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill. ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜੋ ਵੀ ਇੱਥੇ ਅਮਰੀਕਾ 'ਚ ਕੱਚੇ ਆ ਗਏ ਅੱਜ ਦੇ ਟਾਈਮ ਤੇ ਭਰਾਵੋ ਆਪਣਾ ਧਿਆਨ ਰੱਖੋ। ਜਿਹੜੇ ਵੀ ਕੈਨੇਡਾ ਕਨੀਓ ਆਏ ਜਾਂ ਮੈਕਸੀਕੋ ਕਨੀਓ ਆਏ, ਜਿਹੜੇ ਕਹਿੰਦੇ ਹੁੰਦੇ ਵੀਰ ਆਪਣੇ ਵੀ ਆਪਾਂ ਸੇਫ ਆ ਗਏ, ਸਾਰਿਆਂ ਤੋਂ ਵੱਧ ਖਤਰਾ ਉਹਨਾਂ ਨੂੰ ਆਗਾ ਉਹਨਾਂ ਲਈ, ਕਿਉਂਕਿ ਉਹ ਸੇਫ ਆਏ ਹੁੰਦੇ ਨੇ, ਨਾ ਤਾਂ ਉਹਨਾਂ ਦਾ ਕੇਸ ਲੱਗਿਆ ਹੁੰਦਾ, ਨਾ ਏ ਨੰਬਰ ਹੁੰਦਾ ਗਾ। ਤੇ ਭਰਾਵੋ ਉਹਦੇ ਬੇਨਤੀ ਹੈ ਤੁਹਾਨੂੰ, ਜੇ ਤੁਸੀਂ ਸਟੋਰਾਂ 'ਤੇ ਕੰਮ ਕਰਦੇ ਹੋ, ਤੁਹਾਨੂੰ ਮਿਲਿਆ ਹੋਇਆ ਕੰਮ ਜਾਂ ਰੈਸਟੋਰੈਂਟ 'ਤੇ ਕੰਮ ਮਿਲਿਆ ਹੋਇਆ, ਤਾਂ ਹਫਤਾ 10 ਦਿਨ ਕੰਮ ਨਾ ਕਰੋ, ਹਨਾ। ਤੇ ਜਾਂ ਭੈਣ ਭਰਾ ਆਪਣੇ ਜਿਹੜੇ ਡੋਰ ਡੈਸ਼ ਕਰਦੇ ਪਏ ਆਗੇ, ਜ਼ਿਆਦਾਤਰ ਜਿਨ੍ਹਾਂ ਲਵੇ ਆਈਡੀ ਨਹੀਂ ਹੁੰਦੀ ਉਹ ਕਿਸੇ ਦੀ ਆਈਡੀ 'ਤੇ ਕਰਦੇ ਆਗੇ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ, ਹਨਾ। ਤੇ ਉੱਥੇ ਵੀ ਭਰਾਵੋ ਜਿੱਥੇ ਆਪਾਂ ਡੋਰ ਡੈਸ਼ ਵਗੈਰਾ ਆਪਣਾ ਫੂਡ ਵਗੈਰਾ ਪਿਕ ਕਰਨ ਜਾਂਦੇ ਆਗੇ, ਉੱਥੇ ਵੀ ਉਹ ਚੈੱਕ ਕਰ ਲੈਂਦੇ ਹੈਗੇ, ਆਈਡੀਆਂ ਚੈੱਕ ਕਰਦੇ ਪਏ ਆਗੇ। ਜਿਹੜੇ ਭੈਣ ਭਰਾ ਅੜਿੱਕੇ ਆ ਗਏ ਬਾਈ, ਉਦੋਂ ਬਾਅਦ ਕੋਈ ਹੱਲ ਨਹੀਂ ਹੈਗਾ। ਤਾਂ ਕਰਕੇ ਬੇਨਤੀ ਹੀ ਆ ਵੀ ਆਪਣਾ ਹਫਤਾ 10 ਦਿਨ ਜੇ ਆਪਾਂ ਕੰਮ ਨਹੀਂ ਕਰਾਂਗੇ ਲਾ ਲਓ, ਹਨਾ, ਤੇ ਆਪਣਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਣਾ। ਹੁਣ ਤਾਂ 1000 1500 ਡਾਲਰ ਹੋਣਾ ਵੱਧ ਤੋਂ ਵੱਧ, ਆਪਣਾ 2000 ਹੋਣਾ, ਹਨਾ, ਵੀ ਆਪਾਂ ਨਹੀਂ ਬਣਾਵਾਂਗੇ, ਹਫਤਾ 10 ਦਿਨ ਨਹੀਂ ਕੰਮ ਕਰਾਂਗੇ, ਹਨਾ। ਤੇ ਬਾਅਦ 'ਚ ਜੇ ਆਪਾਂ ਨੂੰ ਉਹਨਾਂ ਨੇ ਫੜ ਲਿਆ ਤੇ ਬਾਅਦ 'ਚ ਆਪਣਾ ਕੋਈ ਹੱਲ ਨਹੀਂ ਹੈਗਾ। ਇੱਥੇ ਆਪਣਾ ਇੰਡੀਆ ਵਾਲਾ ਕੰਮ ਤਾਂ ਹੈ ਹੀ ਨਹੀਂ ਵੀ ਆਪਾਂ MLA ਦੀ ਜਾਂ MP ਦੀ ਕਿਸੇ ਦੀ ਸਿਫਾਰਸ਼ ਪਵਾ ਦਾਂਗੇ ਤੇ ਕੰਮ ਕਰ ਦਾਂਗੇ ਆਪਣਾ, ਠੀਕ ਕਰ ਲਾਂਗੇ, ਹਨਾ। ਇੱਥੇ ਕਿਸੇ ਦੀ ਸਿਫਾਰਸ਼ ਨਹੀਂ ਚੱਲਣੀ ਭਰਾਵੋ। ਤੇ ਵਕੀਲ ਵੀ ਜਦੋਂ ਆਪਣਾ ਕੇਸ ਹੀ ਨਹੀਂ ਲੱਗਿਆ ਹੋਇਆ, ਵਕੀਲ ਵੀ ਉਹ 'ਚ ਕੀ ਕਰ ਲੂਗਾ, ਹਨਾ, ਵਕੀਲ ਵੀ ਕੁਝ ਨਹੀਂ ਕਰ ਸਕਣੇ। ਜ਼ਿਆਦਾ ਨੁਕਸਾਨ ਕਰਾਉਣ ਤੋਂ ਵਧੀਆ ਇਹੀ ਹੈ ਵੀ ਹਫਤਾ 10 ਦਿਨ ਭਰਾਵੋ ਆਪਦਾ ਕੰਮ ਨਾ ਕਰੋ। ਦੇਖ ਲਓ ਮਾਹੌਲ ਹਜੇ ਵੀ ਕੀ ਬੰਦਾ ਕਰਦਾ ਗਾ, ਹਨਾ, ਕੋਈ ਨਾ ਕੋਈ ਹੱਲ ਨਿਕਲ ਆਉਣਾ, ਕੰਮ ਠੰਡਾ ਪੈ ਜਾਣਾਗਾ। ਦੁਬਾਰੇ ਫੇਰ ਬੇਨਤੀ ਹੈ ਇਹੀ ਭਾਈ, ਸਖਤੀ ਬਹੁਤ ਜ਼ਿਆਦਾ ਆ। ਕਈਆਂ ਨੂੰ ਵੀਰਾਂ ਨੂੰ ਲੱਗਦਾ ਇਦਾਂ ਵੀ ਇਹ ਤਾਂ ਊਈਂ ਗੱਲਾਂ ਹੀ ਨੇ, ਹਨਾ, ਵੀ ਝੂਠੀਆਂ ਨੇ ਖਬਰਾਂ ਸਾਰੀਆਂ। ਭਰਾਵੋ ਝੂਠੀਆਂ ਕੋਈ ਨਹੀਂ ਹੈਗਾ। ਜੇ ਤੁਹਾਨੂੰ ਕੋਈ ਕਹਿੰਦਾ ਵੀ ਕੁਛ ਨਹੀਂ ਹੁੰਦਾ, ਵੀ ਆਪਣਾ ਕਰੀ ਜਾਓ ਕੰਮ, ਐਂ ਕੀ ਹੁੰਦਾ ਇੱਥੇ, ਬਾਅਦ 'ਚ ਉਹਨਾਂ ਦਾ ਕਹਿਣ ਵਾਲਿਆਂ ਦਾ ਕੁਛ ਨਹੀਂ ਜਾਣਾ। ਤੇ ਆਪਣਾ ਫਿਊਚਰ ਖਰਾਬ ਨਾ ਕਰ ਲਿਓ ਕਿਸੇ ਮਗਰ ਲੱਗ ਕੇ ਵੀ ਹਾਂ ਕੰਮ ਕਰੀ ਜਾਓ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।